ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ ਸੈਨ ਸਮਾਜ ਮਹਾਸਭਾ ਪੰਜਾਬ ਦੀ ਅੱਜ ਇੱਕ ਹੰਗਾਮੀ ਮੀਟਿੰਗ ਫਿਰੋਜ਼ਪੁਰ ਵਿੱਚ ਹੋਈ ਇਸ ਮੌਕੇ ਸਭਾ ਦੇ ਆਗੂਆਂ ਵੱਲੋਂ ਸਮਾਜ ਪ੍ਰਤੀ ਕਈ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਗਈ ਵੇਖੋ ਫਿਰੋਜ਼ਪੁਰ ਤੋਂ ਪੱਤਰਕਾਰ ਹਰਜਿੰਦਰ ਸਿੰਘ ਟਿੱਬੀ ਦੀ ਖਾਸ ਰਿਪੋਰਟ ਤੁਸੀਂ ਵੇਖਦੇ ਰਹੋ ਖਾਲਸਾ ਟੀਵੀ ਚੈਨਲ ਪੰਜਾਬ ਸਤਿ ਸ਼੍ਰੀ ਅਕਾਲ ਜੀ ਜੈ ਗੁਰੂ ਸਤਿ ਜੀ ਅੱਜ ਸੈਂਸਵਾ ਮਹਾਸਭਾ ਪੰਜਾਬ ਦੇ ਸਾਰੇ ਆਗੂ ਸਹਿਬਾਨਾਂ ਨੂੰ ਜਿਲ੍ਹਾ ਫਿਰੋਜ਼ਪੁਰ ਬਹੂਗੇ ਫਿਰੋਜ਼ਪੁਰ ਸ਼ਹਿਰ ਵਿੱਚ ਅੱਜ ਇੱਕ ਹੰਗਾਮੀ ਮੀਟਿੰਗ ਕੀਤੀ ਗਈ ਜਿਸ ਵਿੱਚ ਪੰਜਾਬ ਦੇ ਵੱਖ-ਵੱਖ ਜਿਲ੍ਹਿਆਂ ਚੋਂ ਆਏ ਆਗੂ ਸਹਿਬਾਨਾਂ ਦਾ ਤੇ ਪਹੁੰਚਦੇ ਜੀ ਆਣ ਕੇ ਆਏ ਤਾਂ ਧੰਨਵਾਦ ਕੀਤਾ ਜਾਂਦੇ ਸੋ ਅੱਜ ਦਾ ਜੋ ਮੁੱਦਾ ਹੈ ਸੈਂਸਵਾ ਮਹਾਸਭਾ ਪੰਜਾਬ ਦੀ ਜੋ ਗਤੀਵਿਧੀਆਂ ਨੂੰ ਹੋਰ ਅੱਗੇ ਲਿਆਂਦਾ ਜਾਵੇ ਗਤੀਵਿਧੀਆਂ ਨੂੰ ਹੋਰ ਅੱਗੇ ਵੱਧ ਕੇ ਇਸ ਮਾਇਨੂ ਹੱਕਦਵਾਨੀ ਜੋ ਮਹਾਸਭਾ ਪੰਜਾਬ ਕੋਲ ਜੋ ਉਪਰਾਲੇ ਕੀਤੇ ਜਾ ਰਹੇ ਸਮੇਂ-ਸਮੇਂ ਸਾਮਲਾ ਸਮੇਂ-ਸਮੇਂ ਸੇਤ ਤੇ ਜੋ ਇਹਨਾਂ ਨੂੰ ਕਮੀਆਂ ਆ ਰਹੀਆਂ ਸੀਗੀਆਂ ਉਹਨਾਂ ਨੂੰ ਕਿਸ ਤਰ੍ਹਾਂ ਕਮੀਆਂ ਪੂਰੀਆਂ ਕੀਤੇ ਆਂ ਅੱਜ ਉਸ ਪ੍ਰਤੀ ਵਿਚਾਰ ਚਰਚਾ ਕੀਤੀ ਕਿਸ ਸੰਸਮਾ ਮਹਾਸਭਾ ਪੰਜਾਬ ਦੇ ਸਾਰੇ ਹੀ ਆਗੂ ਸਹਿਮਾਨਾ ਬੋਲੇ ਜਿਸ ਵਿੱਚ ਕੁਝ ਸਾਡੇ ਜਿਹੜੇ ਬਾਗੀ ਅੰਸਰ ਸੀਗੇ ਜਿਸ ਤਾ ਸੀ ਸਮਾਜ ਦੇ ਵਿੱਚ ਸੰਸਥਾ ਦੇ ਵਿੱਚ ਸਾਡੇ ਜੋ ਕੋਈ ਗਲਤ ਆਨਸਰ ਸੀ ਉਹਨਾਂ ਲਈ ਜੇ ਬਾਹਰ ਕੱਟਨ ਦਾ ਵੀ ਸੰਸਥਾ ਦੇ ਬਾਹਰ ਕੱਟਨ ਦਾ ਜੋ ਇਹ ਫੈਸਲਾ ਲਿਆ ਆ ਉਹ ਬਿਲਕੁਲ ਸਹੀ ਤੇ ਦ੍ਰਿਸ਼ਟ ਦੇ ਆ ਕੇ ਤੇ ਜਿਹੜੇ ਚੰਗੀ ਸੋਚ ਚੰਗੀ ਭਾਵਨਾ ਵਾਲੇ ਲੋਕ ਦੇਖੇ ਨੇ ਜੋ ਚੰਗੇ ਸੇਵਾ ਨਿਸ਼ਕਾਮ ਸੇਵਾ ਕਰਨ ਲਈ ਕੁਝ ਆਕੂ ਸਰਪਾਲਾ ਨੂੰ ਸੰਸਥਾ ਚ ਲਿਆ ਕੇ ਸੰਸਥਾ ਦਾ ਮਾਣ ਹੋਰ ਬਧਾਇਆ ਤੇ ਸੰਸਥਾ ਵਾਲੇ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਨੇ ਤੇ ਉਹਨਾਂ ਨੇ ਉਹਨਾਂ ਜ਼ਿੰਮੇਵਾਰੀਆਂ ਤੇ ਖਰੇ ਉਤਰਨ ਲਈ ਸੰਸਥਾ ਨੂੰ ਵਿਸ਼ਵਾਸ ਦਵਾ ਹੈ ਸੋ ਮੈਂ ਇੱਕ ਗੱਲ ਹੋਰ ਕਹਿਣਾ ਚਾਹਨਾ ਕਿ ਸਾਡੀ ਸੰਸਥਾ ਸਾਇੰਸ ਸਮਾਸਾ ਪੰਜਾਬ ਰਾਜਨੀਤਕ ਤੌਰ ਤੋਂ ਉੱਪਰ ਉੱਟ ਕੇ ਸਮਾਜ ਦੀ ਸੇਵਾ ਲਈ ਹਮੇਸ਼ਾ ਅੱਗੇ ਰਹੀ ਸੀ ਤੇ ਹਮੇਸ਼ਾ ਅੱਗੇ ਰਹੇਗੀ ਸੋ ਇਸ ਵਿੱਚ ਪਹੁੰਚੇ ਵਿਸ਼ੇਸ਼ ਤੌਰ ਤੇ ਸਾਡੇ ਜਨਰਲ ਸੈਕਟਰੀ ਸਾਇੰਸ ਸਮਾਸਾ ਪੰਜਾਬ ਦੇ ਸੁਨਦਰ ਸਿੰਘ ਜੀ ਰਾਏ ਤਾਲਵੇ ਪਟੀਕਰ ਸੈਕਟਰੀ ਸਰਦਾਰ ਮਿੰਦਲਪਾਇਤ ਸਿੰਘ ਜੀ ਇਲਾਵਾ ਰਾਣਾ ਜੀ ਸਦਾ ਹਰਮਨ ਸਿੰਘ ਸਮਾਰਸੀ ਸਾਹਿਬ ਮੇਰੇ ਬੜੇ ਸਤਕਾਰਯੋਗ ਸਰਦਾਰ ਪਿਤ ਪਾਸ ਜੀ ਬਲਾਸਪੁਰ ਜਿਨ੍ਹਾਂ ਵੱਜੇ ਇੱਕ ਸੇਵਾ ਇੱਕ ਵੱਡੀ ਜ਼ਿੰਮੇਵਾਰ ਦਿੱਤੀ ਕਿ ਸੰਸਥਾ ਕੋਲੋਂ ਸੋ ਉਹਨਾਂ ਦਾ ਵੀ ਧੰਨਵਾਦ ਇਸ ਪਹੁੰਚ ਤੇ ਸਰਦਾਰ ਚਰਜਿਸ ਜੀ ਗੇਲ ਚੰਟ ਪੋਂਗਾ ਬਦਸਿੰਘ ਜੀ ਰਵੀ ਟੁਰੀ ਜੀ ਸੂਬੇ ਦਾ ਸਰਦਾਰ ਸੁਪੀਰ ਸਿੰਘ ਜੀ ਮੁਖਸਰ ਐਸਾ ਸਾਡੇ ਹੋਰ ਆਗੂ ਸਭਾਣਾ ਨੇ ਤੇ ਪਹੁੰਚ ਕੇ ਸ਼ਿਰਕਤ ਕੀਤੀ ਜਨਰਲ ਸੈਕਟਰੀ ਸੈਂਸਮਲ ਮਾਨਸਭਾ ਪੰਜਾਬ ਦੇ ਬਣੋ ਅੱਜ ਜੋ ਮੀਟਿੰਗ ਇੱਥੇ ਬੁਲਾਈ ਗਈ ਹੈ ਸਰਦਾਰ ਖਰਤਾਰ ਸਿੰਘ ਜੀ ਪ੍ਰਧਾਨ ਸੈਨ ਸਮਾਜ ਮਹਾਂ ਸਭਾ ਪੰਜਾਬ ਤੇ ਉਹਨਾਂ ਵੱਲੋਂ ਮੀਟਿੰਗ ਵੀ ਬੁਲਾਈ ਗਈ ਸੀ ਤੇ ਇਹਦੇ ਵਿੱਚ ਅੱਜ ਵਿਚਾਰ ਕੀਤੀ ਗਈ ਸੈਨ ਸਮਾਜ ਨੂੰ ਆ ਰਹੀਆਂ ਔਕੜਾਂ ਇਹਨਾਂ ਦਾ ਨਿਪਟਾਰਾ ਕਿਵੇਂ ਕੀਤਾ ਜਾਣਾ ਹੈ ਤੇ ਦੂਸਰਾ ਜੋ ਸਾਡੇ ਸੈਨ ਸਮਾਜ ਮਹਾਂ ਸਭਾ ਦੇ ਕੁਝ ਕਾਪੀਵਿਧੀਆਂ ਦੀ ਜਿਹੜੀ ਮੱਠੀ ਚਾਲਾ ਉਹਨੂੰ ਕਿਸ ਤਰੀਕੇ ਨਾਲ ਉਦੇਜ ਕੀਤਾ ਜਾਵੇ ਤੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਦੀਆਂ ਡਿਊਟੀਆਂ ਲਈਆਂ ਜਾਣ ਅੱਜ ਵਿਸ਼ੇਸ਼ ਤੌਰ ਤੇ ਸਰਦਾਰ ਪ੍ਰਤਾਪ ਸਿੰਘ ਜੀ ਫਿਰੋਜ਼ਪੁਰੀਆ ਸਾਇੰਸ ਸਮਾਜ महासभा ਪੰਜਾਬ ਰਜਿਸਟਰਡ ਦੇ ਪ੍ਰਧਾਨ ਦੀ ਅਗਵਾਹੀ ਹੇਠ ਅਚੇਚੇ ਤੌਰ ਤੇ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਸਾਇੰਸ ਸਮਾਜ महासभा ਪੰਜਾਬ ਰਜਿਸਟਰਡ ਦੇ ਸਮੂਹ ਅਹੁਦੇਦਾਰਾਂ ਦੀ ਇੱਕ ਸਾਇੰਸ ਸਮਾਜ ਦੀਆਂ ਗਤੀਵਿਧੀਆਂ ਨੂੰ ਜੋ ਸਾਇੰਸ ਸਮਾਜ ਦੇ ਵਿੱਚ ਪ੍ਰੋਬਲਮਾਂ ਆਉਂਦੀਆਂ ਨੇ ਲੰਬੇ ਸਮੇਂ ਤੋਂ ਆ ਰਹੀਆਂ ਨੇ ਜਾਂ ਆਉਣ ਵਾਲੀਆਂ ਜਿਹੜੀਆਂ ਮੁਸ਼ਕਲਾਂ ਨੇ ਆ ਰਹੀਆਂ ਨੇ ਉਹਨਾਂ ਨੂੰ ਕਿ ਕਿਸ ਤਰ੍ਹਾਂ ਨੇ ਪੇਚੜਿਆ ਜਾਵੇ ਜਾਂ ਉਹਨਾਂ ਦਾ ਕਿਸ ਤਰ੍ਹਾਂ ਸਮਾਜ ਦੇ ਵਿੱਚ ਗਹਾਵ ਤੂ ਸੋਚ ਲੈ ਕੇ ਕਿਵੇਂ ਉਹਨਾਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ ਇਹਨਾਂ ਸਾਰੀਆਂ ਹੀ ਗਤੀ ਗਤੀਵਿਧੀਆਂ ਦੇ ਆਧਾਰ ਤੇ ਇਹ ਮੀਟਿੰਗ ਕੀਤੀ ਗਈ ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਰਦਾਰ ਜਸਵਿੰਦਰ ਸਿੰਘ ਜੀ ਜਰਨਲ ਸਕੱਤਰ ਸੈਨ ਸਮਾਜ ਮਹਾਸਭਾ ਪੰਜਾਬ ਰਜਿਸਟਰਡ ਦੇ ਅਤੇ ਸਵਾਲ ਸਰੀਆ ਸਾਹਿਬ ਸਰਦਾਰ ਪ੍ਰਤਾਪ ਸਿੰਘ ਜੀ ਫਿਰੋਜ਼ਪੁਰੀਆ ਸਾਹਿਬ ਅਤੇ ਹੋਰ ਵੀ ਬਹੁਤ ਮੈਂਬਰ ਸਹਿਬਾਨ ਪਹੁੰਚੇ ਜਿਨ੍ਹਾਂ ਦੀ ਜਿਨ੍ਹਾਂ ਦੇ ਵਿੱਚ ਇਹ ਵੀ ਸਲਾਹ مشورہ ਕੀਤਾ ਗਿਆ ਕਿ ਸੈਨ ਸਮਾਜ ਦੇ ਕੁਝ ਆਗੂ ਜਿਵੇਂ ਕਿ ਨੀਲਾ ਜੀ ਫੀਲਕੋਰ ਤੋਂ ਉਹਨਾਂ ਨੇ ਸਾਇੰਸ ਸਮਾਜ ਦੇ ਸਾਇੰਸ ਸਮਾਜ ਮਹਾਸਭਾ ਪੰਜਾਬ ਰਜਿਸਟਰ ਦੇ ਵਿੱਚ ਅਹੁਦੇਦਾਰ ਹੁੰਦੇ ਹੋਏ ਉਹਨਾਂ ਨੇ ਕੁਝ ਕੋਈ ਇਹੋ ਜੀਆਂ ਗੱਲਾਂ ਕੀਤੀਆਂ ਜੋ ਸਾਇੰਸ ਸਮਾਜ ਮਹਾਸਭਾ ਪੰਜਾਬ ਰਜਿਸਟਰ ਦੇ ਸਮੂਹ ਅਹੁਦੇਦਾਰਾਂ ਨੂੰ ਨਹੀਂ برداشت ਹੋਈਆਂ ਉਹ ਬਾਗੀ ਹੋ ਗਏ ਸੀ ਇਸ ਕਰਕੇ ਉਹਨਾਂ ਦੀ ਜਿਹੜੀ ਅੱਜ ਉਹਨਾਂ ਨੂੰ ਸਾਇੰਸ ਸਮਾਜ ਦੇ ਵਿੱਚੋਂ ਵਾਕ ਆਊਟ ਕਰਕੇ ਉਹਨਾਂ ਦੀ ਜਗ੍ਹਾ ਤੇ ਸਰਦਾਰ ਪ੍ਰਤਾਪ ਸਰਦਾਰ ਪ੍ਰਤਾਪ ਸਿੰਘ ਜੀ ਫਿਰੋਜ਼ਪੁਰੀਆ ਵੱਲੋਂ ਸਮੂਚੀ ਟੀਮ ਵੱਲੋਂ ਸਰਦਾਰ ਪ੍ਰਿਤਪਾਲ ਸਿੰਘ ਜੀ ਬਲਾਸਪੁਰ ਜੋ ਲੰਬੇ ਸਮੇਂ ਤੋਂ ਇਸ ਸਮਾਜ ਦੇ ਨਾਲ ਜੁੜੇ ਹੋਏ ਨੇ ਉਹਨਾਂ ਦੀਆਂ ਜਿਹੜੀਆਂ ਸੁਭਾਵਾਂ ਨੇ ਉਹਨਾਂ ਦੀਆਂ ਜਿਹੜੀਆਂ ਅੰਦਰ ਭਾਵਨਾਵਾਂ ਉਹਨੇ ਸਮਾਜ ਦੇ ਪ੍ਰਤੀ ਸੇਵਾ ਕਰਨ ਦੀਆਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਅੱਜ ਜੁਆਇੰਟ ਸ਼ਕਤੀ ਦਾ ਜਿਹੜਾ ਉਹਦਾ ਦਿੱਤਾ ਗਿਆ ਅਸੀਂ ਸਰਦਾਰ ਪ੍ਰਿਤਪਾਲ ਸਿੰਘ ਜੀ ਨੂੰ ਵਧਾਈ ਵੀ ਦਿੰਨੇ ਆ ਅਤੇ ਬਾਬਾ ਸੈਨ ਭਗਤ ਜੀ ਪੂਰੇ ਇਹ ਅਰਦਾਸ ਬੇਨਤੀ ਕਰਦੇ ਆ ਕਿ ਸੱਚੇ ਬਾਦਸ਼ਾਹ ਇਹਨਾਂ ਨੂੰ ਲੰਬੀ ਉਮਰ ਬਖਸ਼ੀ ਸਮਾਜ ਦੇ ਪ੍ਰਤੀ ਕੰਮ ਕਰਨ ਦੀ ਬਲ ਤੇ ਬੁੱਧੀ ਬਖਸ਼ੀ